ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ channel Knitting and Stitching in Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਇਹ ਆਫ ਵਾਈਟ ਰੰਗ ਦੀ ਸਕੀਵੀ ਬਣਾ ਕੇ ਤਿਆਰ ਕੀਤੀ ਹੋਈ ਹੈ ਤੇ ਇਹ ਸਕੀਵੀ ਆਪਾਂ ਆਰਡਰ ਤੇ ਤਿਆਰ ਕੀਤੀ ਸੀ ਤੇ ਇਹ ਸਕੀਵੀ ਦੇ ਜੋਟੇ ਪਾਏ ਹੋਏ ਨੇ ਆਪਾਂ 50 ਜੋਟੇ ਬਾਰਡਰ ਦੇ, ਉੱਪਰੋਂ ਆਪਾਂ 52 ਜੋਟੇ ਕੀਤੇ ਹੋਏ ਆ, ਕਿਉਂਕਿ ਉਹਨਾਂ ਦੀ ਕਮਰ 15.5 ਤੇ ਉੱਪਰੋਂ 19 ਇੰਚ ਛਾਤੀ ਦਾ ਨਾਪ ਹੈ, ਇਸ ਲਈ ਆਪਾਂ ਥੋੜ੍ਹੇ ਜੋਟੇ ਜਿਹੜੇ ਨੇ ਉੱਪਰੋਂ ਘੱਟ ਹੀ ਰੱਖੇ ਹੋਏ ਆ। ਤੇ 50 ਜੋਟੇ ਬਾਰਡਰ ਦੇ ਪਾਏ ਹੋਏ ਆ ਤੇ ਉੱਪਰੋਂ ਆਪਾਂ 52 ਜੋਟੇ ਤੇ ਇਹ ਉੱਪਰੋਂ ਆਪਾਂ ਡਿਜ਼ਾਈਨ ਬਣਾਇਆ ਹੋਇਆ। ਤੇ ਇਸ ਡਿਜ਼ਾਈਨ ਬਾਰੇ ਮੈਂ ਪਹਿਲਾਂ ਦੱਸਿਆ ਹੋਇਆ, ਇਹ ਵੇਲ ਪਾ ਕੇ ਉੱਪਰ ਆਪਾਂ ਕਢਾਈ ਕੀਤੀ ਹੋਈ ਹੈ। ਤੇ ਇਸ ਡਿਜ਼ਾਈਨ ਬਾਰੇ ਮੈਂ ਪਹਿਲਾਂ ਵੀ ਵੀਡੀਓ ਪਾਈ ਸੀ, ਕਿਉਂਕਿ ਆਪਾਂ ਪਹਿਲਾਂ ਵਾਈਟ ਰੰਗ ਦੀ ਸਕੀਵੀ ਬਣਾ ਕੇ ਇਸੇ ਤਰ੍ਹਾਂ ਹੀ ਵੇਲ ਪਾ ਕੇ ਉੱਪਰ ਕਢਾਈ ਕੀਤੀ ਹੋਈ ਸੀ ਤੇ ਉਸ ਦੇ ਬਾਰੇ ਮੈਂ ਵੇਲ ਬਾਰੇ ਦੱਸਿਆ ਹੋਇਆ ਕਿਸ ਤਰ੍ਹਾਂ ਆਪਾਂ ਵੇਲ ਪਾਉਣੀ ਹੈ, ਫਿਰ ਉੱਪਰ ਕਢਾਈ ਕਿਸ ਤਰ੍ਹਾਂ ਕਰਨੀ ਹੈ। ਅੱਜ ਦੀ ਵੀਡੀਓ ਵਿੱਚ ਮੈਂ ਬਟਨ ਲਾਉਣੇ ਬਾਰੇ ਦੱਸਾਂਗੀ, ਬਟਨ ਆਪਾਂ ਕਿਸ ਤਰ੍ਹਾਂ ਕਰੋਸ਼ੀਏ ਨਾਲ ਬਟਨ ਬਣਾ ਕੇ ਆਪਾਂ ਲਾ ਸਕਦੇ ਹਾਂ। ਤੇ ਇਹ ਜਿਹੜੇ ਨੇ ਆਪਾਂ ਕਰੋਸ਼ੀਏ ਨਾਲ ਬਟਨ ਜਿਹੜੇ ਲਾਏ ਹੋਏ ਨੇ ਤੇ ਬਹੁਤ ਹੀ ਸੋਹਣੀ ਆਪਣੀ ਇਹ ਸਕੀਵੀ ਬਣ ਕੇ ਤਿਆਰ ਹੋਈ ਹੈ। ਇਸ ਦੇ ਮੋਢਿਆਂ ਦੀ ਕਾਟ ਆਪਾਂ 13 ਇੰਚ ਤੇ ਪਾਈ ਹੈ, ਉੱਪਰੋਂ ਆਪਾਂ 8.5 ਇੰਚ ਮੋਢਾ ਬਣਿਆ ਹੋਇਆ। ਸਾਰੀ ਕੁੱਲ ਲੰਬਾਈ ਇਸ ਦੀ 22.5 ਇੰਚ ਹੈ ਤੇ ਬਣੀ ਹੋਈ ਇਹ ਸਕੀਵੀ ਬਹੁਤ ਸੋਹਣੀ, ਬਹੁਤ ਪਿਆਰੀ ਲੱਗਦੀ ਹੈ। ਇਸ ਨੂੰ ਬਣਾਉਣਾ ਬਿਲਕੁਲ ਆਸਾਨ ਹੈ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਇਹ ਬਟਨ ਜਿਹੜੇ ਨੇ ਕਰੋਸ਼ੀਏ ਨਾਲ ਬਣਾ ਕੇ ਲਾਏ ਹੋਏ ਆ ਤੇ ਬਣੇ ਹੋਏ ਇਹ ਬਟਨ ਬਹੁਤ ਸੋਹਣੇ ਤੇ ਬਹੁਤ ਹੀ ਪਿਆਰੇ ਲੱਗਦੇ ਨੇ। ਤੇ ਇਸ ਤਰ੍ਹਾਂ ਦੀਆਂ ਆਰਡਰ ਤੇ ਜਿਹੜੀਆਂ ਆਪਾਂ ਸਕੀਵੀਆਂ ਤਿਆਰ ਕਰਦੇ ਹਾਂ ਤੇ ਇਹ ਬਹੁਤ ਜ਼ਿਆਦਾ ਪਸੰਦ ਕੀਤੀਆਂ ਜਾਂਦੀਆਂ ਨੇ। ਜੇਕਰ ਤੁਸੀਂ ਇਸ ਤਰ੍ਹਾਂ ਦੀ ਕੋਈ ਵੀ ਸਕੀਵੀ ਆਰਡਰ ਤੇ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਹਾਂਜੀ, ਇਹ ਬਿਲਕੁਲ ਹੀ ਸੌਖੇ ਜਿਹੇ ਤਰੀਕੇ ਨਾਲ ਆਪਾਂ ਬਟਨ ਜਿਹੜੇ ਆ ਬਣਾ ਕੇ ਲਾਏ ਹੋਏ ਆ। ਅੱਜ ਦੀ ਵੀਡੀਓ ਵਿੱਚ ਮੈਂ ਇਹ ਬਟਨ ਕਿਸ ਤਰ੍ਹਾਂ ਬਣਾਉਣੇ ਨੇ ਉਸ ਦੇ ਬਾਰੇ ਦੱਸਾਂਗੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, ਬਾਰਡਰ ਬਣਾਉਣ ਤੋਂ ਬਾਅਦ ਉੱਪਰੋਂ ਫਿਰ ਆਪਾਂ ਗਲਮੀਨੀ ਜਿਹੜੀ ਹੈ ਬਣਾਈ ਹੋਈ ਹੈ। ਉੱਪਰੋਂ ਆਪਾਂ ਫੱਟੀ ਬਣਾ ਕੇ ਬਟਨ ਲਾਉਣ ਵਾਸਤੇ ਫਿਰ ਆਪਾਂ ਚਾਕ ਬਣਾਏ ਹੋਏ ਆ ਤੇ ਉਸ ਤੋਂ ਅੱਗੇ ਆਪਾਂ ਫਿਰ ਸੇਮ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਆਪਾਂ ਕੋਟੀ ਦੀ ਕਾਟ ਪਾਉਂਦੇ ਆ ਗਲੇ ਦੀ, ਸੇਮ ਉਸੇ ਤਰ੍ਹਾਂ ਹੀ ਕਾਟ ਪਾਈ ਹੋਈ ਹੈ ਤੇ ਬੈਕ ਸਾਈਡ ਤੇ ਵੀ ਆਪਾਂ ਇਸੇ ਤਰ੍ਹਾਂ ਹੀ ਵੇਲ ਪਾਈ ਹੋਈ ਹੈ। ਬੈਕ ਸਾਈਡ ਤੇ ਵੀ ਵੇਲ ਪਾ ਕੇ ਉੱਪਰ ਆਪਾਂ ਕਢਾਈ ਕੀਤੀ ਹੋਈ ਹੈ। ਜਿੱਥੇ ਮੋਢੇ ਦੀ ਕਾਟ ਪੈ ਜਾਂਦੀ ਹੈ ਉੱਥੇ ਥੋੜ੍ਹੀ ਵੇਲ ਜਿਹੜੀ ਅੱਗੇ ਵਧਾਉਣੀ ਥੋੜ੍ਹੀ ਔਖੀ ਹੋ ਜਾਂਦੀ ਹੈ, ਕਿਉਂਕਿ ਮੋਢਿਆਂ ਦੀ ਕਾਟ ਦੇ ਨਾਲ ਜਿਹੜੀ ਹੈ ਕੁੰਡੇ ਘਟਦੇ ਆ, ਇਸ ਲਈ ਵੇਲ ਦੇ ਕੁੰਡੇ ਥੋੜ੍ਹੇ ਵੱਧਦੇ ਘਟਦੇ ਆ ਦੋਨਾਂ ਸਾਈਡਾਂ ਤੋਂ। ਇਸ ਲਈ ਫਿਰ ਆਪਾਂ ਮੋਢਿਆਂ ਦੀ ਕਾਟ ਤੱਕ ਹੀ ਵੇਲ ਪਾਉਂਦੇ ਆ।
ਉਸ ਤੋਂ ਅੱਗੇ ਵੇਲ ਜਿਹੜੀ ਹੈ ਪਾਉਣੀ ਆਪਾਂ ਬੰਦ ਕਰ ਦਿੰਦੇ ਹਾਂ ਤੇ ਮੋਢਿਆਂ ਦੀ ਕਾਟ ਤੱਕ ਹੀ ਵੇਲ ਜਿਹੜੀ ਹੈ ਇਹ ਆਪਾਂ ਪਾਈ ਹੋਈ ਹੈ, ਕਿਉਂਕਿ ਇਸ ਦੇ ਜੋਟੇ ਥੋੜ੍ਹੇ ਘੱਟ ਨੇ, 52 ਜੋਟੇ ਨੇ। ਜੇਕਰ ਥੋੜ੍ਹੇ ਵੱਧ ਜੋਟੇ ਹੋਣ, 55 ਜਾਂ 60 ਤੱਕ ਜੋਟੇ ਹੋਣ, ਤਾਂ ਫਿਰ ਥੋੜ੍ਹੇ ਜੋਟਿਆਂ ਦੀ ਦਿੱਕਤ ਨਹੀਂ ਆਉਂਦੀ ਆਪਾਂ ਨੂੰ। ਇਸ ਲਈ ਵੇਲ ਜਿਹੜੀ ਆਪਾਂ ਮੋਢਿਆਂ ਦੀ ਕਾਟ ਤੱਕ ਹੀ ਪਾਈ ਹੋਈ ਹੈ ਤੇ ਉਸ ਦੇ ਨਾਲ ਹੀ ਆਪਾਂ ਦੋਨਾਂ ਪਾਸੇ ਆਹਮੋ ਸਾਹਮਣੇ ਵੇਲ ਜਿਹੜੀ ਹੈ ਪਾਈ ਹੋਈ ਹੈ ਤੇ ਬਾਂਹ ਦੀ ਜਿਹੜੀ ਵੇਲ ਹੈ ਉਹ ਸਾਰੀ ਆਪਾਂ ਸਿਰੇ ਤੱਕ ਬਣਾਈ ਹੋਈ ਹੈ। ਬਾਰਡਰ ਬਣਾਉਣ ਤੋਂ ਬਾਅਦ ਉੱਪਰ ਆਪਾਂ ਵੇਲ ਸ਼ੁਰੂ ਕਰਕੇ ਤੇ ਸਿਰੇ ਤੱਕ ਹੀ ਵੇਲ ਜਿਹੜੀ ਹੈ ਉਹ ਬਣਾਈ ਹੋਈ ਹੈ, ਕਿਉਂਕਿ ਬਾਂਹ ਦੀ ਜਿਹੜੀ ਕਾਟ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ, ਉਹ ਵਿਚਾਲੇ ਹੀ ਵੇਲ ਪੈਂਦੀ ਹੈ ਤੇ ਉਹ ਆਪਾਂ ਸਿਰੇ ਤੱਕ ਬਣਾ ਲੈਂਦੇ ਹਾਂ। ਕਾਟ ਪਾਉਣ ਤੋਂ ਬਾਅਦ ਤੱਕ ਵੀ ਇਹ ਜਿਹੜੀ ਵੇਲ ਹੈ ਆਪਾਂ ਬਾਂਹ ਦੀ ਸਿਰੇ ਤੱਕ ਬਣਾ ਲੈਂਦੇ ਹਾਂ ਤੇ ਫਰੰਟ ਵਾਲੀ ਸਾਈਡ ਤੋਂ ਆਪਾਂ ਫਿਰ ਮੋਢਿਆਂ ਤੱਕ ਤੇ ਬੈਕ ਸਾਈਡ ਤੋਂ ਵੀ ਮੋਢਿਆਂ ਤੱਕ ਹੀ ਵੇਲ ਪਾਉਂਦੇ ਹਾਂ। ਹਾਂਜੀ, ਆਪਾਂ ਟਿੱਕੀ ਬਣਾਉਣਾ ਸ਼ੁਰੂ ਕਰਦੇ ਹਾਂ। ਕਰੋਸ਼ੀਏ ਦੀ ਮਦਦ ਨਾਲ ਆਪਾਂ ਇਹ ਟਿੱਕੀ ਬਣਾਵਾਂਗੇ। ਆਹ ਦੇਖੋ ਜੀ, ਸੇਮ ਇਸੇ ਤਰ੍ਹਾਂ ਹੀ ਆਪਾਂ ਜਿਸ ਤਰ੍ਹਾਂ ਆਪਾਂ ਚੈਨ ਪਾਉਂਦੇ ਹਾਂ ਕਰੋਸ਼ੀਏ ਨਾਲ, ਚੈਨਾਂ ਬਣਾ ਲਵਾਂਗੇ। ਆਹ ਦੇਖੋ ਜੀ, 1, 2, 3, 4, ਚਾਰ ਚੈਨਾਂ ਇਸ ਤਰ੍ਹਾਂ ਬਣਾ ਕੇ ਤੇ ਜਿਹੜੀ ਆਪਣੀ ਫਸਟ ਵਾਲੀ ਚੈਨ ਆਪਾਂ ਬਣਾਈ ਸੀ ਉਹਦੇ ਵਿੱਚ ਦੀ ਇਸ ਤਰ੍ਹਾਂ ਕਰੋਸ਼ੀਆ ਲੰਘਾ ਕੇ ਇਸ ਨੂੰ ਇਕੱਠਾ ਕਰ ਲਵਾਂਗੇ ਇਸ ਤਰ੍ਹਾਂ। ਫਸਟ ਵਾਲੀ ਚੈਨ ਦੇ ਵਿੱਚ ਕਰੋਸ਼ੀਆ ਲੰਘਾ ਕੇ ਫਿਰ ਆਪਾਂ ਇਸ ਨੂੰ ਅਟੈਚ ਕਰ ਦੇਵਾਂਗੇ ਤੇ ਇਸ ਤੋਂ ਬਾਅਦ ਆਪਾਂ ਕਰੋਸ਼ੀਏ ਤੇ ਵਲ ਪਾ ਕੇ ਪਹਿਲਾਂ ਦੋ ਚੈਨਾਂ ਬਣਾਵਾਂਗੇ, ਫਿਰ ਕਰੋਸ਼ੀਏ ਤੇ ਵਲ ਪਾ ਕੇ, ਆ ਦੇਖੋ ਜੀ, ਡਬਲ ਕਰੋਸ਼ੀਆ ਕਰਾਂਗੇ ਇਸ ਤਰ੍ਹਾਂ ਵਾਰ-ਵਾਰ। ਪਹਿਲਾਂ ਇੱਕ ਵਾਰ ਆਪਾਂ ਕਰੋਸ਼ੀਆ ਉਣਾਂਗੇ, ਫਿਰ ਦੂਜੀ ਵਾਰ, ਫਿਰ ਤੀਜੀ ਵਾਰ, ਇਸ ਤਰ੍ਹਾਂ ਇਸੇ ਦੇ ਚਾਰ ਚੁਫੇਰੇ ਇੱਕੋ ਜਗ੍ਹਾ ਤੋਂ ਵਾਰ-ਵਾਰ ਕਰੋਸ਼ੀਆ ਲੰਘਾ ਕੇ ਜਿਹੜਾ ਆਪਣਾ ਇਹ ਧਾਗਾ ਉਹ ਵੀ ਆਪਾਂ ਵਿੱਚ ਹੀ ਨਾਲ ਹੀ ਅਟੈਚ ਕਰ ਲਵਾਂਗੇ ਤੇ ਇੱਕ ਵਾਰ ਕਰੋਸ਼ੀਆ ਲੰਘਾਵਾਂਗੇ, ਫਿਰ ਦੋ ਵਾਰ, ਫਿਰ ਤਿੰਨ ਵਾਰ, ਇਸ ਤਰ੍ਹਾਂ ਆਪਾਂ ਬੀਏ ਬਣਾ ਕੇ ਸਾਈਡਾਂ ਤੋਂ ਚਾਰ ਚੁਫੇਰੇ ਤੇ ਟਿੱਕੀ ਬਣਾ ਲਵਾਂਗੇ। ਆਹ ਦੇਖੋ ਜੀ, ਬਿਲਕੁਲ ਸਫਾਈ ਨਾਲ ਜਿਹੜਾ ਧਾਗੇ ਆਪਣੇ ਸਾਈਡਾਂ ਤੋਂ ਲਏ ਹੋਏ ਆ ਉਹ ਵੀ ਆਪਾਂ ਵਿੱਚ ਹੀ ਇਸ ਦੇ ਲਾ ਦੇਵਾਂਗੇ ਤੇ ਉਸ ਦੇ ਨਾਲ ਜਿਹੜੀ ਆਪਣੀ ਟਿੱਕੀ ਦੀ ਸਫਾਈ ਆਊਗੀ ਤੇ ਉਸੇ ਨੂੰ ਹੀ ਆਪਾਂ ਬਟਨ ਬਣਾ ਕੇ ਫਿਰ ਲਾ ਦੇਵਾਂਗੇ।
ਆਹ ਦੇਖੋ ਜੀ, ਜੇਕਰ ਤੁਸੀਂ ਚਾਹੋ ਤਾਂ ਜੇਕਰ ਛੋਟੇ ਬਟਨ ਲਾਉਣੇ ਆ ਤਾਂ ਫਿਰ ਆਪਾਂ ਸਿੰਗਲ ਕਰੋਸ਼ੀਏ ਨਾਲ ਜਿਹੜੀ ਟਿੱਕੀ ਬਣਾ ਸਕਦੇ ਆ। ਮੈਂ ਇਹ ਥੋੜ੍ਹੇ ਵੱਡੇ ਬਟਨ ਲਾਏ ਹੋਏ ਆ, ਇਸ ਲਈ ਮੈਂ ਇਹ ਡਬਲ ਕਰੋਸ਼ੀਏ ਨਾਲ ਸਾਈਡਾਂ ਤੋਂ ਟਿੱਕੀ ਬਣਾ ਰਹੀ ਹਾਂ। ਥੋੜ੍ਹੀ ਵੱਡੀ ਟਿੱਕੀ ਬਣ ਜੂਗੀ। ਜੇਕਰ ਆਪਾਂ ਸਿੰਗਲ ਕਰੋਸ਼ੀਏ ਨਾਲ ਬਣਾਉਂਦੇ ਆ, ਥੋੜ੍ਹੀ ਛੋਟੀ ਟਿੱਕੀ ਬਣੂਗੀ। ਆ ਦੇਖੋ ਜੀ, ਬਿਲਕੁਲ ਸਫਾਈ ਨਾਲ ਇਸ ਤਰ੍ਹਾਂ ਆਪਾਂ ਟਿੱਕੀ ਬਣਾ ਕੇ ਬਟਨ ਜਿਹੜੇ ਆ ਉਹ ਲਾ ਲਵਾਂਗੇ। ਆ ਦੇਖੋ ਜੀ, ਇਸ ਨੂੰ ਅਟੈਚ ਕਰਕੇ ਆਪਾਂ ਧਾਗਾ ਜਿਹੜਾ ਉਹ ਕੱਟ ਸਕਦੇ ਹਾਂ ਤੇ ਇਸ ਤਰ੍ਹਾਂ ਆਪਣੀ ਜਿਹੜੀ ਟਿੱਕੀ ਆ ਉਹ ਬਣ ਕੇ ਤਿਆਰ ਹੋ ਜੂਗੀ। ਇਸੇ ਤਰ੍ਹਾਂ ਦੀਆਂ ਨਿੱਕੀਆਂ ਨਿੱਕੀਆਂ ਟਿੱਕੀਆਂ ਜਾਂ ਵੱਡੀਆਂ ਬਣਾ ਕੇ ਆਪਾਂ ਜਿਹੜੇ ਬਟਨ ਨੇ ਉਹ ਲਾ ਸਕਦੇ ਹਾਂ। ਉਹ ਆਪਾਂ ਰੈੱਡ ਕਲਰ ਦੇ ਬਟਨ ਲਾਏ ਹੋਏ ਆ, ਜਿਸ ਤਰ੍ਹਾਂ ਦੀ ਆਪਾਂ ਕਢਾਈ ਕੀਤੀ ਹੋਈ ਸੀ ਉਸੇ ਤਰ੍ਹਾਂ ਦੀ ਉੱਨ ਲੈ ਕੇ ਆਪਾਂ ਉਹ ਬਟਨ ਲਾਏ ਹੋਏ ਸੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ।